ਪੰਜਾਬ ਦੇ ਤਿੰਨ ਨੌਜਵਾਨਾਂ ਨੂੰ ਈਰਾਨ ਦੇ ਵਿੱਚ ਅਗਵਾ ਕਰ ਲਿਆ ਗਿਆ ਹੈ। ਦੱਸ ਦਈਏ ਕਿ ਇੱਕ ਮਈ ਤੋਂ ਉਹ ਈਰਾਨ ਦੇ ਵਿੱਚ ਕਿਡਨੈਪ ਕੀਤੇ ਹੋਏ ਨੇ। ਇਹ ਕਿਹਾ ਜਾ ਰਿਹਾ ਕਿ ਸੰਗਰੂਰ ਐਸਬੀਐਸ ਨਗਰ ਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਜਿਹੜੇ ਤਿੰਨੋਂ ਨੌਜਵਾਨ ਨੇ ਦੱਸੇ ਜਾ ਰਹੇ ਨੇ, ਘਰੋਂ ਆਸਟ੍ਰੇਲੀਆ ਦੇ ਲਈ ਨਿਕਲੇ ਸੀ, ਪਰ ਰਾਹ ਦੇ ਵਿੱਚ ਜੋ ਏਜੰਟ ਸੀ ਉਸ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਇੱਕ ਦਿਨ ਦਾ ਈਰਾਨ ਦੇ ਵਿੱਚ ਸਟੇ ਕਰਨਾ ਹੋਵੇਗਾ। ਪਰ ਹੁਣ ਦੱਸਿਆ ਜਾ ਰਿਹਾ ਕਿ ਇੱਕ ਮਈ ਤੋਂ ਜਿਹੜੇ ਉਹ ਨੌਜਵਾਨ ਨੇ, ਜਿਹੜੇ ਮੁੰਡੇ ਨੇ ਈਰਾਨ ਦੇ ਵਿੱਚ ਅਗਵਾ ਕੀਤੇ ਹੋਏ ਨੇ ਤੇ ਜਿਹੜੇ ਅਗਵਾਕਾਰ ਨੇ ਉਹ ਕਦੇ ਇੱਕ ਕਰੋੜ, ਕਦੇ ਦੋ ਕਰੋੜ, ਕਦੇ ਚੁਰੰਜਾ ਲੱਖ ਰੁਪਏ ਦੀ ਫਿਰੌਤੀ ਦੀ ਪਰਿਵਾਰ ਵਾਲਿਆਂ ਤੋਂ ਮੰਗ ਕਰ ਰਹੇ ਨੇ। ਤੇ ਨਾਲ ਹੀ ਕਿਹਾ ਜਾ ਰਿਹਾ ਕਿ ਜਿਹੜੇ ਵਿਦੇਸ਼ ਭੇਜਣ ਵਾਲਾ ਜਿਹੜਾ ਏਜੰਟ ਸੀ ਉਹ ਵੀ ਇਸ ਵੇਲੇ ਫਰਾਰ ਚੱਲ ਰਿਹਾ। ਜਿਹੜੇ ਮਾਪੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵਾਲੇ ਜਿਹੜੇ ਨੇ ਸਰਕਾਰ ਤੋਂ ਮਦਦ ਦੀ ਅਪੀਲ ਕਰ ਰਹੇ ਨੇ। ਇੱਕ ਨੌਜਵਾਨ ਇਹਨਾਂ ਵਿੱਚੋਂ ਸੰਗਰੂਰ ਦਾ ਦੱਸਿਆ ਜਾ ਰਿਹਾ ਹੈ ਜਿਸ ਦਾ ਨਾਮ ਹੁਸਨਪ੍ਰੀਤ ਹੈ। ਉਸ ਦੇ ਮਾਪਿਆਂ ਤੋਂ ਵੀ ਕਦੇ ਇੱਕ ਕਰੋੜ ਦੀ ਮੰਗ ਕੀਤੀ ਗਈ, ਕਦੇ ਚੁਰੰਜਾ ਲੱਖ ਦੀ ਮੰਗ ਕੀਤੀ ਗਈ ਤੇ ਮਾਪੇ ਕਿੰਨੇ ਕੁ ਜ਼ਿਆਦਾ ਚਿੰਤਿਤ ਹੋਣਗੇ ਉਸ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਇਹ ਕਿਹਾ ਜਾ ਰਿਹਾ ਕਿ ਪਾਕਿਸਤਾਨੀ ਡੌਂਕਰਾਂ ਨੇ ਇਹਨਾਂ ਨੂੰ ਅਗਵਾ ਕੀਤਾ ਹੈ। ਉੱਥੇ ਹੀ ਜਿਹੜੇ ਹੁਸ਼ਿਆਰਪੁਰ ਦੇ ਏਜੰਟ ਨੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਬਾਹਰ ਭੇਜਿਆ ਸੀ, ਉਹ ਫਿਲਹਾਲ ਫਰਾਰ ਚੱਲ ਰਿਹਾ, ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੂੰ ਅਗਵਾ ਕੀਤਾ ਗਿਆ, ਤਾਂ ਡੌਂਕਰ ਜਿਹੜੇ ਨੇ, ਅਗਵਾਕਾਰ ਜਿਹੜੇ ਨੇ ਲਗਾਤਾਰ ਵੀਡੀਓ ਕਾਲ ਕਰ ਰਹੇ ਨੇ ਪਰਿਵਾਰਕ ਮੈਂਬਰਾਂ ਨੂੰ ਤੇ ਨੌਜਵਾਨਾਂ ਨੂੰ ਉਸ ਵੀਡੀਓ ਕਾਲ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਉਹਨਾਂ ਨੂੰ ਰੱਸੀ ਦੇ ਨਾਲ ਬੰਨਿਆ ਹੋਇਆ ਹੈ ਤੇ ਡੌਂਕਰ ਜਿਹੜੇ ਨੇ ਉਹ ਖਾਤਾ ਨੰਬਰ ਭੇਜ ਰਹੇ ਨੇ ਤੇ ਕਹਿ ਰਹੇ ਨੇ ਕਿ ਇਸ ਖਾਤੇ ਦੇ ਵਿੱਚ ਇੰਨੀ ਰਕਮ ਪਾਈ ਜਾਏ ਤੇ ਜਿਹੜੇ ਖਾਤੇ ਨੰਬਰ ਭੇਜੇ ਜਾ ਰਹੇ ਨੇ ਉਹ ਵੀ ਪਾਕਿਸਤਾਨ ਦੇ ਦੱਸੇ ਜਾ ਰਹੇ ਨੇ। ਇੱਕ ਮਈ ਨੂੰ ਇਹ ਜਿਹੜੇ ਤਿੰਨੇ ਮੁੰਡੇ ਸੀ ਆਪਣੋ ਆਪਣੇ ਘਰੋਂ ਨਿਕਲੇ ਸੀ ਆਸਟ੍ਰੇਲੀਆ ਦੇ ਲਈ, ਪਰ ਹੁਣ ਰਸਤੇ ਦੇ ਵਿੱਚ ਹੀ ਇੱਕ ਮਈ ਤੋਂ ਉਹ ਅਗਵਾ ਹੋ ਜਾਂਦੇ ਨੇ। ਮਾਪੇ ਲਗਾਤਾਰ ਸਰਕਾਰ ਤੋਂ ਮਦਦ ਦੀ ਅਪੀਲ ਕਰ ਰਹੇ ਨੇ। ਤਾਂ ਵਾਰ-ਵਾਰ ਇਹੀ ਕਿਹਾ ਜਾਂਦਾ ਕਿ ਜਦੋਂ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜੋ ਤਾਂ ਕਦੇ ਵੀ ਗਲਤ ਤਰੀਕੇ ਦੇ ਨਾਲ ਉਹਨਾਂ ਨੂੰ ਬਾਹਰ ਨਾ ਭੇਜੋ, ਸਹੀ ਤਰੀਕੇ ਦੇ ਨਾਲ ਭੇਜਿਆ ਜਾਏ, ਨਹੀਂ ਤਾਂ ਇੱਦਾਂ ਦੇ ਜੋ ਹਾਦਸੇ ਨੇ ਹੋ ਜਾਂਦੇ ਨੇ। ਉੱਥੇ ਹੀ ਸੰਗਰੂਰ ਦਾ ਜੋ ਨੌਜਵਾਨ ਹੈ ਉਸ ਦੀ ਮਾਂ ਬਲਵਿੰਦਰ ਕੌਰ ਵੀ ਘਟਨਾ ਬਾਰੇ ਦੱਸਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਜੋ ਸੰਗਰੂਰ ਦਾ ਮੁੰਡਾ ਹੈ ਹੁਸਨਪ੍ਰੀਤ, ਉਸਦੇ ਘਰ ਦੇ ਬਾਹਰ ਤਾਲਾ ਲੱਗਿਆ ਹੋਇਆ, ਜਿਵੇਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਕਿਉਂਕਿ ਜੋ ਉਸਦੀ ਮਾਂ ਹੈ ਤੇ ਜੋ ਦਾਦੀ ਜੀ ਨੇ ਉਹ ਬੱਚੇ ਨੂੰ ਵਾਪਸ ਬੁਲਾਉਣ ਦੇ ਲਈ, ਵਾਪਸ ਲਿਆਉਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਦੇ ਨਜ਼ਰ ਆ ਰਹੇ ਨੇ ਤੇ ਆਪਣੇ ਰਿਸ਼ਤੇਦਾਰਾਂ ਕੋਲ ਗਏ ਹੋਏ ਨੇ। ਉੱਥੇ ਹੀ ਜੋ ਸੰਗਰੂਰ ਦੇ ਨੌਜਵਾਨ ਦੀ ਮਾਂ ਹੈ ਬਲਵਿੰਦਰ ਕੌਰ, ਉਹ ਵੀ ਘਟਨਾ ਬਾਰੇ ਦੱਸਦੇ ਹੋਏ ਨਜ਼ਰ ਆ ਰਹੇ ਨੇ।
ਸਾਡੇ ਧੀਰਜ ਅਟਵਾਲ ਅਤੇ ਕਮਲ ਅਟਵਾਲ ਨਾਲ ਇਹੀ ਗੱਲ ਹੋ- ਹੋਈ ਸੀ ਵੀ ਅਠਾਰਾਂ ਲੱਖ ਦੇ ਵਿੱਚ ਮੁੰਡਿਆਂ ਨੂੰ ਆਸਟ੍ਰੇਲੀਆ ਭੇਜਣਾ। ਇਹਨਾਂ ਨੇ ਪਹਿਲਾਂ ਦੋ ਵਾਰੀ ਸਾਡੀਆਂ ਟਿਕਟਾਂ ਕਰਾਈਆਂ, ਪਹਿਲਾਂ ਪੱਚੀ ਤਰੀਕ ਦੀ ਕਰਾਈ ਸੀ, ਫਿਰ ਉਨੱਤੀ ਤਰੀਕ ਦੀ। ਇਹਨਾਂ ਨੇ ਉਹ ਡਿਲੀਟ ਮਾਰ ਦਿੱਤੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਪਹਿਲੀ ਤਰੀਕ ਦੀ ਕਰਾਈ। ਉਦੋਂ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਸਿੱਧੀ ਆਸਟ੍ਰੇਲੀਆ ਦੀ ਟਿਕਟ ਇਹਨਾਂ ਨੂੰ ਕਰਾਈ, ਵੀਜ਼ਾ ਦਵਾ ਦਿੱਤਾ ਇਹਨਾਂ ਨੇ ਉਹਨੂੰ। ਫਿਰ ਇਹਨਾਂ ਨੇ ਉਹਨਾਂ ਨੂੰ ਉੱਥੇ ਈਰਾਨ ਵਿੱਚ ਭੇਜਤਾ, ਵਾਇਆ ਈਰਾਨ ਭੇਜਤਾ ਵੀ ਉੱਥੋਂ ਈਰਾਨ ਇਹਨਾਂ ਨੇ ਥੋੜ੍ਹੀ ਦੇਰ ਵਾਸਤੇ ਉੱਥੇ ਠਹਿਰਨਾ ਆ, ਛੇ ਕੁ ਘੰਟਿਆਂ ਵਾਸਤੇ, ਫਿਰ ਵਾਪਸ ਆਉਣਗੇ ਦੁਬਈ। ਦੁਬਈ ਤੋਂ ਫਿਰ ਇਹਨਾਂ ਨੂੰ ਸਿਡਨੀ ਦੀ ਟਿਕਟ ਆਸਟ੍ਰੇਲੀਆ ਦੀ ਲੈ ਕੇ ਦੇਣੀ। ਉੱਥੇ ਈਰਾਨ ਪਹੁੰਚੇ ਜਦੋਂ, ਉੱਥੇ ਇਹਨਾਂ ਨੇ ਪਾਕਿਸਤਾਨੀਆਂ ਨੂੰ ਇਹਨਾਂ ਨੂੰ ਕਿਡਨੈਪ ਕਰ ਲਿਆ। ਜਦੋਂ ਇਹਨਾਂ ਨੂੰ ਕਿਡਨੈਪ ਕਰ ਲਿਆ, ਉਹ ਤੋਂ ਬਾਅਦ ਇਹਨਾਂ ਦੀ ਕੁੱਟਮਾਰ ਕਰਦੇ ਨੇ, ਪੈਸੇ ਸਾਡੇ ਤੋਂ ਮੰਗ ਰਹੇ ਨੇ ਬਹੁਤ ਜ਼ਿਆਦਾ। ਵੀ ਪਹਿਲਾਂ ਦੋ ਕਰੋੜ ਮੰਗ ਰਿਹਾ ਸੀ, ਫਿਰ ਚੁਰੰਜਾ ਲੱਖ ਮੰਗ ਰਿਹਾ। ਬਸ ਐਵੇਂ ਪੈਸਿਆਂ ਦੀ ਉਹ ਮੰਗੀ ਜਾਂਦੇ ਆ ਸਾਡੇ ਕੋਲੋਂ, ਅਤੇ ਮੁੰਡਿਆਂ ਦੀ ਕੁੱਟਮਾਰ ਬਹੁਤ ਜ਼ਿਆਦਾ ਹੋ ਰਹੀ ਆ। ਅਤੇ ਸਾਡੀ ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਆ ਕਿ ਸਾਡੇ ਬੱਚੇ ਸਹੀ ਸਲਾਮਤ ਲਿਆਂਦੇ ਜਾਣ।
ਬਹੁਤ ਸ਼ਰੀਫ ਹੈ ਜੀ ਮੁੰਡਾ ਇਹ। ਪਹਿਲਾਂ ਕਮੇਟੀ ਦੇ ਵਿੱਚ ਵੀ ਆਰਜੀ ਤੌਰ ਤੇ ਕੰਮ ਕਰਦਾ ਰਿਹਾ। ਇਹ ਹੁਣ ਹੀ ਪਤਾ ਲੱਗਿਆ ਜੀ ਮਹੀਨਾ ਕੁ ਪਹਿਲਾਂ, ਕਹਿੰਦੇ ਵੀ ਬਾਹਰ ਆਸਟ੍ਰੇਲੀਆ ਜਾਣ ਦੇ ਚੱਕਰ 'ਚ ਮਤਲਬ ਏਜੰਟ ਨੇ ਭੇਜੇ ਸੀਗਾ, ਹੋਇਆ ਇਹਨਾਂ ਨਾਲ ਧੋਖਾ, ਇਰਾਨ ਤਾਰ ਤੇ ਕਹਿੰਦੇ ਜਾ ਕੇ ਇਹ ਤੇ ਬਹੁਤ ਵੱਡਾ ਇਹ ਅ, ਜਿਹੜਾ ਏਜੰਟ ਨੇ ਧੋਖਾਧੜੀ ਕਰੀ ਹੈ, ਇਹਦੀ ਪੂਰਨ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਇਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਹੈ, ਬੱਚੇ ਵਾਪਸ ਜਲਦੀ ਆਉਣੇ ਚਾਹੀਦੇ ਨੇ। ਤੇ ਪੰਜਾਬ ਸਰਕਾਰ ਤੋਂ ਮੈਂ ਤਾਂ ਇਹੀ ਮੰਗ ਕਰਦਾ ਵੀ ਇਹੋ ਜਿਹਾ ਕਿਸੇ ਨਾਲ ਦੁਬਾਰਾ ਨਾ ਹੋਵੇ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਇਹਦੀ ਡੂੰਘਾਈ 'ਚ ਜਾਂਚ ਕਰਕੇ ਇਹ ਏਜੰਟ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ ਜੀ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਪਰਿਵਾਰ ਦੇ ਵਿੱਚ ਇਹਨਾਂ ਦੇ ਫਾਦਰ ਦੀ ਡੈਥ ਹੋਈ ਹੈ ਪਹਿਲਾਂ, ਇਹਨਾਂ ਦੀ ਮਾਤਾ ਤੇ ਦਾਦੀ ਨੇ ਦੋਨੇ ਵਿਧਵਾ ਨੇ ਵਿਚਾਰੀਆਂ, ਉਹ ਗਰੀਬ ਪਰਿਵਾਰ ਹੈ, ਇਹਨੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਇਕੱਠੇ ਕਰਕੇ ਇਹਨੂੰ ਬਾਹਰ ਭੇਜਿਆ ਸੀ ਵੀ ਚਲੋ ਚਾਰ ਪੈਸੇ ਘਰ 'ਚ ਆਉਣਗੇ, ਆਪਣਾ ਗੁਜ਼ਾਰਾ ਚਲਾਵਾਂਗੇ। ਇਹਨਾਂ ਨਾਲ ਧੋਖਾ ਹੋਇਆ ਹੁਣ ਇਹ।
ਤੁਹਾਨੂੰ ਕਿਦੋਂ ਪਤਾ ਲੱਗਿਆ ਸੀ, ਕਿੰਨੇ ਦਿਨ ਕਿਵੇਂ ਹੋਇਆ?
ਮੈਨੂੰ ਸਿਰਫ ਦਸ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ, ਇਹ ਗੱਲ ਤਾਂ ਮਹੀਨੇ ਕੁ ਦੀ ਹੈਗੀ ਆ। ਪਟਵਾਰੀ ਸਾਹਿਬ ਕੋਲ ਕੋਈ ਚਿੱਠੀ ਪੱਤਰ ਆਇਆ ਸੀਗਾ, ਘਰ ਤੋਂ ਰਿਪੋਰਟ ਲੈਣੀ ਸੀਗੀ, ਉਹ ਮੇਰੇ ਕੋਲੇ ਆਏ ਤਾਂ ਫਿਰ ਪਰਿਵਾਰ ਨਾਲ ਫਿਰ ਸੰਪਰਕ ਹੋਇਆ, ਮੈਂ ਉਹਨਾਂ ਨੂੰ ਇਹਨਾਂ ਦੇ ਘਰ ਲਿਆ ਕੇ ਇੱਥੇ ਸਾਰੀ ਉਹ ਰਿਪੋਰਟ ਬਣਵਾ ਕੇ ਲੈ ਕੇ ਗਏ ਨੇ ਇੱਥੋਂ ਪੁੱਛਗਿੱਛ ਕਰਕੇ ਜੀ।
ਤੁਹਾਨੂੰ ਕੀ ਦੱਸਿਆ ਸੀ ਪਰਿਵਾਰ ਨੇ, ਕਿੱਥੇ ਭੇਜਣਾ ਕੀ?
ਪਰਿਵਾਰ ਨੇ ਇਹੀ ਗੱਲ ਕਰੀ ਸੀ, ਕਹਿੰਦੇ ਸਾਡੀ ਏਜੰਟ ਨਾਲ ਇਹੀ ਗੱਲ ਹੋਈ ਸੀ, ਕਹਿੰਦੇ ਵੀ ਆਸਟ੍ਰੇਲੀਆ ਨਾ ਭੇਜਣਾ ਹੈਗਾ ਵਰਕ ਪਰਮਿਟ ਤੇ, ਤੇ ਬਾਅਦ ਚ ਪਤਾ ਲੱਗਿਆ ਕਹਿੰਦੇ ਵੀ ਉਹ ਤਾਂ ਟਿਕਟ ਕੈਂਸਲ ਹੋ ਗਈ ਜੀ, ਇਸ ਤਰ੍ਹਾਂ ਦਾ। ਫਿਰ ਬਾਹਲਾ ਮੈਨੂੰ ਹੋਰ ਜਾਣਕਾਰੀ ਇਹਦੇ ਬਾਰੇ ਕੋਈ ਜ਼ਿਆਦਾ ਹੈ ਨਹੀਂ।
ਅੱਛਾ, ਹੁਣ ਸੰਪਰਕ ਹੋ ਰਿਹਾ ਤੁਹਾਡਾ ਪਰਿਵਾਰ ਨਾਲ ਘਰੇ?
ਸਵੇਰੇ ਹੀ ਫੋਨ ਆਇਆ ਸੀ, ਉਹ ਕਹਿੰਦੇ ਉਹਨਾਂ ਦੇ ਮਾਤਾ ਦਾ, ਤੇ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਵਾ ਰਹੇ ਹਾਂ, ਰਿਸ਼ਤੇਦਾਰ ਉੱਥੇ ਉਹਨਾਂ ਦੇ ਮਾਸੜ ਜੀ ਰਹਿੰਦੇ ਨੇ ਜਲੰਧਰ, ਹੁਸ਼ਿਆਰਪੁਰ ਤੋਂ ਵੀ ਬੱਚਾ ਇੱਕ ਨਵਾਂ ਸ਼ਹਿਰ ਦਾ ਹੈਗਾ, ਤਿੰਨ ਜਾਣੇ ਫਸੇ ਹੋਏ ਨੇ। ਇਹ ਬਹੁਤ ਮਾੜਾ ਮਤਲਬ ਵਤੀਰਾ ਹੋਇਆ ਨਾਲ। ਹੋਰ ਸਭ ਦੱਸ ਰਹੇ ਨੇ ਵੀ ਉਧਰ ਕੁੱਟਮਾਰ ਵੀ ਹੋ ਰਹੀ ਹੈ ਉਹਨਾਂ ਦੀ।